ਤਾ ਵੀ ਰੋਲਾ ਪਾਈ ਜਨੇ ਮਨਰंजन ਕਾਲਿਆ ਸਾਹਿਬ ਦੇ ਘਰ ਬੰਬ ਥੋੜਾ ਫਟਿਆ ਇਹ ਤਾਂ ਗੱਡੀ ਦਾ ਟਾਇਰ ਫਟਿਆ ਕਿਉਂ ਡੀਜੀਪੀ ਸਾਹਿਬ ਇਹੀ ਕਹਿੰਦੀ ਹੈ ਨਾ ਪੰਜਾਬ ਪੁਲਿਸ ਔਰ ਕਮਾਲ ਦੀ ਗੱਲ ਹੈ ਕਿ ਸਫਾਈ ਟੀਮਾਂ ਤਾਂ ਪੰਜਾਬ ਪੁਲਿਸ ਨੇ ਐਸੀਆਂ ਲਿਆਂਦੀਆਂ ਨੇ ਜਿਵੇਂ ਠਾਣਿਆਂ ਚ ਗ੍ਰੇਨੇਡ ਹੁੰਦਾ ਬਾਅਦ ਚ ਸਾਫ ਸਫਾਈ ਕਰਕੇ ਕਹਿੰਦੇ ਉਹ ਤਾਂ ਕੁਝ ਨਹੀਂ ਹੋਇਆ ਇਹ ਤਾਂ ਮਨਰंजन ਕਾਲਿਆ ਸਾਹਿਬ ਘਰ ਚ ਮੌਜੂਦ ਸੀ ਉਹਨਾਂ ਦਾ ਪਰਿਵਾਰ ਮੌਜੂਦ ਸੀ ਜੇ ਕਿਤੇ ਬਾਹਰ ਅੰਦਰ ਗਏ ਹੁੰਦੇ ਉਹਨਾਂ ਦੇ ਆਂਦਿਆਂ ਨੂੰ ਐਸੀ ਸਫਾਈ ਕਰਨੀ ਸੀ ਉਹਨਾਂ ਨੂੰ ਨਹੀਂ ਪਤਾ ਲੱਗਣਾ ਸੀ ਕਿ ਭਾਈ ਘਰ ਦੇ ਵਿੱਚ ਗਰਨੇਟ ਅਮਲਾ ਹੋ ਗਿਆ ਮੈਂ ਡੀਜੀਪੀ ਸਾਹਿਬ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਬਿਮਾਰੀ ਹੈ ਇਹ ਗੈਂਗਰੀਨ ਵਾਂਗੂ ਫੈਲ ਰਹੀ ਹੈ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਉੱਤੇ ਪੱਟੀਆਂ ਰੱਖ ਰਹੀ ਹੈ ਕਿ ਪਤਾ ਨਾ ਲੱਗ ਜੇ ਪਰ ਪੱਟੀਆਂ ਰੱਖਣ ਦੇ ਨਾਲ ਕੀ ਅੰਦਰਲੇ ਜਿਹੜੇ ਹਾਲਾਤ ਨੇ ਉਹ ਠੀਕ ਹੋ ਜਾਣਗੇ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਅਟੈਕ ਕੀਤਾ ਜਾ ਰਿਹਾ ਹੈ ਪਹਿਲਾਂ ਪੰਜਾਬ ਸਰਕਾਰ ਦੇ ਥਾਣਿਆਂ ਦੇ ਉੱਤੇ ਹਮਲਾ ਹੋਇਆ ਥਾਣਿਆਂ ਦੀ ਆਪਾਂ ਕੰਧਾਂ ਉੱਚੀਆਂ 'ਚ ਕਾਲੀਆਂ ਨੈੱਟ ਲਾਣ ਲੱਗੇ ਕਿ ਹੁਣ ਪੰਜਾਬ ਦੇ ਲੋਕ ਕੰਧਾਂ ਉੱਚੀਆਂ ਚੁਕਾ ਕੇ ਘਰਾਂ ਤੇ ਨੈਟ ਪਾ ਲੈਣ ਇਹ ਹਾਲਾਤ ਬਣਾਤੇ ਪੰਜਾਬ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਵਿੱਚ ਹਮਲਾ ਹੋਇਆ ਔਰ ਜਿਹਨੇ ਗੋਲੀ ਚਲਾਈ ਉਹਨੂੰ ਕਿਸ ਤਰੀਕੇ ਪੰਜਾਬ ਪੁਲਿਸ ਨੇ ਬਚਾਇਆ ਇਹ ਸਾਰਿਆਂ ਨੇ ਦੇਖਿਆ ਮਤਲਬ ਕੱਲਾ ਬਚਾਇਆ ਨਹੀਂ ਪਹਿਲਾਂ ਲਿਆਂਦਾ ਉੱਥੇ ਤੁਹਾਡਾ ਐਸਪੀ ਨੂੰ ਰੈਕੀ ਕਰਾ ਰਿਆ ਫਿਰ ਹਮਲਾ ਕਰਕੇ ਉਹਦਾ ਚਲਾਨ ਜਿਸ ਤਰੀਕੇ ਪੇਸ਼ ਕੀਤਾ ਗਿਆ ਕਮਾਲ ਹੀ ਕਰਤੀ ਐਸਾ ਚਲਾਨ ਪੰਜਾਬ ਦੀ ਹਿਸਟਰੀ ਚ ਨਹੀਂ ਕਿਸੇ ਨੇ ਦੇਖਿਆ ਹੁਣ ਪਰ ਕਿ ਸਿਆ ਆਮ ਆਦਮੀ ਪਾਰਟੀ ਦੇ ਸਿਆਸੀ ਹਾਕਮਾਂ ਨੂੰ ਖੁਸ਼ ਕਰਨ ਦੇ ਲਈ ਵਿਕਰਮ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਘਟਾਤੀ ਫਿਰ ਪੰਜਾਬ ਸਰਕਾਰ ਦਾ ਇੱਕ ਸੀਨੀਅਰ ਅਧਿਕਾਰੀ ਮੈਨੂੰ ਸਿੱਧੀ ਜਾਨੋਂ ਮਾਰਨ ਦੀ ਧਮਕੀ ਦਿੰਦਾ ਤੇ ਉਸ ਧਮਕੀ ਦੇ ਵਿੱਚ ਜਤਿੰਦਰ ਪੰਗੂ ਇਹ ਕਬੂਲ ਕਰਦਾ ਕਿ ਹੁਣ ਤੱਕ 50 ਬੰਦੇ ਮਾਰ ਚੁੱਕੇ ਐ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਨਾਲੇ ਮੈਨੂੰ ਸੱਚ ਯਾਦ ਆ ਗਿਆ ਉਸ ਜਿਹੜੀ ਆਡੀਓ 'ਚ ਤਾਂ ਜਤਿੰਦਰ ਪੰਗੂ ਕਹਿੰਦਾ ਉਹ ਗ੍ਰੇਨੇਡ ਵੀ ਚਲਾ ਲੈਂਦਾ ਅੱਪਾ ਕੋਈ ਜਾਂਚ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਗ੍ਰਨੇਡ ਹਮਲੇ ਹੋ ਰਹੇ ਨੇ ਇਹ ਕੌਣ ਕਰ ਰਿਹਾ ਆ ਅੱਪਾ ਇਹਨਾਂ ਵੀ ਪੰਜਾਬ ਪੁਲਿਸ ਨੂੰ ਮੈਂ ਬੇਨਤੀ ਕਰਦਾ ਕਿ ਅਪਾ ਰਾਜਨੀਤੀ ਦੇ ਵਿੱਚ ਨਾ ਉਲਝੀਏ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬੀਆਂ ਨੇ ਬਹੁਤ ਵੱਡੀ ਇੱਕ ਕੀਮਤ ਚੁਕਾਈ ਹੈ ਔਰ ਇਹ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ ਮਸਾ ਔਰੇ ਦੇ ਬਾਗਾਂ 'ਚ ਕੋਇਲਾ ਗਾਣ ਲੱਗੀਆਂ ਨੇ ਮਸਾ ਔਰੇ ਹਥਿਆਰਾਂ ਦੇ ਖੜਾਕ ਬੰਦ ਹੋਏ ਨੇ ਔਰ ਜਿਸ ਕਾਲੇ ਖੂਚ ਜਿਸ ਕਾਲੇ ਹਨੇਰੇ 'ਚ ਪੰਜਾਬ ਦੁਬਾਰਾ ਤੱਕਿਆ ਜਾ ਰਿਹਾ ਹੈ ਜੇ ਇੱਕ ਵਾਰ ਚਲਾ ਗਿਆ ਹੁਣ ਉਸ ਮੌਤ ਦੇ ਮੂੰਹ ਚੋਂ ਪੰਜਾਬ ਨੇ ਬਾਹਰ ਨਹੀਂ ਨਿਕਲਣਾ ਔਰ ਇਹਦੇ ਵਿੱਚ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ। ਕੀ ਕੱਲੀ ਆਪਾਂ ਦਿੱਲੀ ਨੂੰ ਹੀ ਖੁਸ਼ਾਮਦ ਕਰਨਾ ਹੈ ਕਦੇ ਕੇਜਰੀਵਾਲ ਕਦੇ ਸੁਸੋਧिया ਕਦੇ ਫਲਾਣਾ ਕੁਮਾਰ ਉਹਨਾਂ ਦੇ ਮਗਰ ਘੁੰਮ ਘੁੰਮ ਕੇ ਪੰਜਾਬ ਜਿਹਦਾ ਕਿ ਮੇਨ ਫੋਕਸ ਲਾ ਐਂਡ ਆਰਡਰ ਤੇ ਹੋਣਾ ਚਾਹੀਦਾ ਹੈ ਪੰਜਾਬ ਜਿਹੜਾ ਕਿ ਉਰੇ ਤਰੱਕੀ ਤੇ ਖੁਸ਼ਹਾਲੀ ਹੋਣੀ ਚਾਹੀਦੀ ਆਪਾਂ ਤਾਂ ਬਰਬਾਦੀ ਵੱਲ ਲੱਗੇ ਇਹ ਗੱਲਾਂ ਦੀ ਜ਼ਿੰਮੇਵਾਰੀ ਲੈ ਕੇ ਨੈਤਿਕਤਾ ਦੇ ਆਧਾਰ ਤੇ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਤਾਂ ਛੱਡੋ ਕਿਉਂਕਿ ਪੰਜਾਬ ਨਹੀਂ ਅਫੋਰਡ ਕਰ ਸਕਦਾ ਇਹ ਚੀਜ਼ਾਂ ਬਹੁਤ ਮੁਸ਼ਕਿਲ ਦੇ ਨਾਲ ਆਪਾਂ ਬਚਿਆ ਇਹ ਚੀਜ਼ਾਂ ਤੋਂ ਤੇ ਹੁਣ ਥੋੜੀ ਨਲਾਕੀ ਥੋੜੀ ਨਕਾਮੀ ਕਰਕੇ ਦੁਬਾਰਾ ਉਸੇ ਦੌਰ ਚ ਪੰਜਾਬ ਤੱਕ ਗਿਆ ਜਾਂ ਇਸ ਗੱਲ ਦੀ ਜਵਾਬ ਦੇ ਅੱਜ ਪੰਜਾਬੀਆਂ ਨੂੰ ਸਾਹਮਣੇ ਆ ਕੇ ਬਤਾਇ ਮੀਰੋਲਾ ਪਈ ਜੰਨੇ ਮਨੋਰੰਜਨ ਕਾਲੀਆ ਸਾਹਿਬ ਦੇ ਘਰ ਬੰਬ ਥੋੜਾ ਫਟਿਆ ਇਹ ਤਾਂ ਗੱਡੀ ਦਾ ਟਾਇਰ ਫਟਿਆ ਕਿਉਂ ਡੀਜੀਪੀ ਸਾਹਿਬ ਇਹੀ ਕਹਿੰਦੀ ਹੈ ਨਾ ਪੰਜਾਬ ਪੁਲਿਸ ਔਰ ਕਮਾਲ ਦੀ ਗੱਲ ਹੈ ਕਿ ਸਫਾਈ ਟੀਮਾਂ ਤਾਂ ਪੰਜਾਬ ਪੁਲਿਸ ਨੇ ਐਸੀਆਂ ਲਿਆਂਦੀਆਂ ਨੇ ਜਿਵੇਂ ਠਾਣਿਆਂ 'ਚ ਗ੍ਰਨੇਡ ਹੁੰਦਾ ਬਾਅਦ 'ਚ ਸਾਫ-ਸਫਾਈ ਕਰਕੇ ਕਹਿੰਦੇ ਉਹ ਤਾਂ ਕੁਝ ਨਹੀਂ ਹੋਇਆ ਇਹ ਤਾਂ ਮਨਰੰਜਨ ਕਾਲੀਆ ਸਾਹਿਬ ਘਰ 'ਚ ਮੌਜੂਦ ਸੀ ਉਹਨਾਂ ਦਾ ਪਰਿਵਾਰ ਮੌਜੂਦ ਸੀ ਜੇ ਕਿਤੇ ਬਾਹਰ ਅੰਦਰ ਗਏ ਹੁੰਦੇ ਉਹਨਾਂ ਦੇ ਆਂਦਿਆਂ ਨੂੰ ਐਸੀ ਸਫਾਈ ਕਰਨੀ ਸੀ ਉਹਨਾਂ ਨੂੰ ਇੰਨੀ ਪਤਾ ਲੱਗਣਾ ਸੀ ਕਿ ਭਾਈ ਘਰ ਦੇ ਵਿੱਚ ਗ੍ਰਨੇਡ ਅਮਲਾ ਗਿਆ ਮੈਂ ਡੀਜੀਪੀ ਸਾਹਿਬ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਬਿਮਾਰੀ ਹੈ ਇਹ ਗੈਂਗਰੀਨ ਵਾਂਗੂ ਫੈਲ ਰਹੀ ਹੈ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਉਤੇ ਪੱਟੀਆਂ ਰੱਖ ਰਹੀ ਹੈ ਕਿ ਪਤਾ ਨਾ ਲੱਗ ਜੇ ਪਰ ਪੱਟੀਆਂ ਰੱਖਣ ਦੇ ਨਾਲ ਕੀ ਅੰਦਰਲੇ ਜਿਹੜੇ ਹਾਲਾਤ ਨੇ ਉਹ ਠੀਕ ਹੋ ਜਾਣਗੇ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਅਟੈਕ ਕੀਤਾ ਜਾ ਰਿਹਾ ਪਹਿਲਾਂ ਪੰਜਾਬ ਸਰਕਾਰ ਦੇ ਥਾਣਿਆਂ ਦੇ ਉੱਤੇ ਹਮਲਾ ਹੋਇਆ ਥਾਣਿਆਂ ਦੀ ਆ ਪੱਕੰਧਾ ਉੱਚੀਆਂ 'ਚ ਕਾਲੀਆਂ ਨੈਟ ਲਾਣ ਲੱਗੇ ਕਿ ਹੁਣ ਪੰਜਾਬ ਦੇ ਲੋਕ ਕੰਧਾਂ ਉੱਚੀਆਂ ਚ ਕਾ ਕੇ ਘਰਾਂ ਤੇ ਨੈਟ ਪਾ ਲੈਣ ਇਹ ਹਾਲਾਤ ਬਣਾ ਤੇ ਪੰਜਾਬ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਵਿੱਚ ਹਮਲਾ ਹੋਇਆ ਔਰ ਜਿਹਨੇ ਗੋਲੀ ਚਲਾਈ ਉਹਨੂੰ ਕਿਸ ਤਰੀਕੇ ਪੰਜਾਬ ਪੁਲਿਸ ਨੇ ਬਚਾਇਆ ਇਹ ਸਾਰਿਆਂ ਨੇ ਦੇਖਿਆ ਮਤਲਬ ਕੱਲਾ ਬਚਾਇਆ ਨਹੀਂ ਪਹਿਲਾਂ ਲਿਆਂਦਾ ਉੱਥੇ ਤੁਹਾਡਾ ਐਸਪੀ ਨੂੰ ਰੈਕੀ ਕਰਾ ਰਿਆ ਫਿਰ ਹਮਲਾ ਕਰਕੇ ਉਹਦਾ ਚਲਾਨ ਕਿਸ ਤਰੀਕੇ ਪੇਸ਼ ਕੀਤਾ ਗਿਆ ਕਮਾਲ ਹੀ ਕਰਤੀ ਐਸਾ ਚਲਾਨ ਪੰਜਾਬ ਦੀ ਹਿਸਟਰੀ ਚ ਨਹੀਂ ਕਿਸੇ ਨੇ ਦੇਖਿਆ ਫਿਰ ਇੱਕ ਆਮ ਆਦਮੀ ਪਾਰਟੀ ਦੇ ਸਿਆਸੀ ਆਕਾਮਾਂ ਨੂੰ ਖੁਸ਼ ਕਰਨ ਦੇ ਲਈ ਵਿਕਰਮ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਘਟਾਤੀ ਪਰ ਪੰਜਾਬ ਸਰਕਾਰ ਦਾ ਇੱਕ ਸੀਨੀਅਰ ਅਧਿਕਾਰੀ ਮੈਨੂੰ ਸਿੱਧੀ ਜਾਨੋਂ ਮਾਰਨ ਦੀ ਧਮਕੀ ਦਿੰਦਾ ਤੇ ਉਸ ਧਮਕੀ ਦੇ ਵਿੱਚ ਜਤਿੰਦਰ ਪੰਗੂ ਇਹ ਕਬੂਲ ਕਰਦਾ ਕਿ ਹੁਣ ਤੱਕ 50 ਬੰਦੇ ਮਾਰ ਚੁੱਕੇ ਐ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਨਾਲੇ ਮੈਨੂੰ ਸੱਚ ਯਾਦ ਆ ਗਿਆ ਉਸ ਜਿਹੜੀ ਆਡੀਓ 'ਚ ਤਾਂ ਜਤਿੰਦਰ ਪੰਗੂ ਕਹਿੰਦਾ ਉਹ ਗ੍ਰੇਨੇਡ ਵੀ ਚਲਾ ਲੰਦਾ ਆਪਾਂ ਕੋਈ ਜਾਂਚ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਗ੍ਰੇਨੇਡ ਹਮਲੇ ਹੋ ਰਹੇ ਨੇ ਇਹ ਕੌਣ ਕਰ ਰਹੇ ਆਪਾਂ ਇਹਨਾਂ ਵੀ ਪੰਜਾਬ ਪੁਲਿਸ ਨੂੰ ਮੈਂ ਬੇਨਤੀ ਕਰਨਾ ਕਿ ਆਪਾਂ ਰਾਜਨੀਤੀ ਦੇ ਵਿੱਚ ਨਾ ਉਲਝੀਏ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬੀਆਂ ਨੇ ਬਹੁਤ ਵੱਡੀ ਇੱਕ ਕੀਮਤ ਚੁਕਾਈ ਹੈ ਔਰ ਇਹ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ ਮਸਾ ਔਰੇ ਦੇ ਬਾਗਾਂ 'ਚ ਕੋਇਲਾ ਗਾਣ ਲੱਗੀਆਂ ਨੇ ਮਸਾ ਔਰੇ ਹਥਿਆਰਾਂ ਦੇ ਖੜਾਕ ਬੰਦ ਹੋਏ ਨੇ ਔਰ ਜਿਸ ਕਾਲੇ ਖੂਹ 'ਚ ਜਿਸ ਕਾਲੇ ਹਨੇਰੇ 'ਚ ਪੰਜਾਬ ਦੁਬਾਰਾ ਤੱਕਿਆ ਜਾ ਰਿਹਾ ਹੈ ਜੇ ਇੱਕ ਵਾਰ ਚਲਾ ਗਿਆ ਹੁਣ ਉਸ ਮੌਤ ਦੇ ਮੂੰਹ 'ਚੋਂ ਪੰਜਾਬ ਨੇ ਬਾਹਰ ਨਹੀਂ ਨਿਕਲਣਾ ਔਰ ਇਹਦੇ ਵਿੱਚ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਕਿ ਇਕੱਲੀ ਆਪਾਂ ਦਿੱਲੀ ਨੂੰ ਹੀ ਖੁਸ਼ਾਮਦ ਕਰਨਾ ਹੈ ਕਦੇ ਕੇਜਰੀਵਾਲ ਕਦੇ ਸੁਸੋਧਿਆ ਕਦੇ ਫਲਾਣਾ ਕੁਮਾਰ ਉਹਨਾਂ ਦੇ ਮਗਰ ਘੁੰਮ ਘੁੰਮ ਕੇ ਪੰਜਾਬ ਜਿਹਦਾ ਕਿ ਮੇਨ ਫੋਕਸ ਲਾ ਐਂਡ ਆਰਡਰ ਤੇ ਹੋਣਾ ਚਾਹੀਦਾ ਹੈ ਪੰਜਾਬ ਜਿਹੜਾ ਕਿ ਉਰੇ ਤਰੱਕੀ ਤੇ ਖੁਸ਼ਹਾਲੀ ਹੋਣੀ ਚਾਹੀਦੀ ਆ ਆਪਾਂ ਤਾਂ ਬਰਬਾਦੀ ਵੱਲ ਲੱਗੇ ਇਹ ਗੱਲਾਂ ਦੀ ਜ਼ਿੰਮੇਵਾਰੀ ਲੈ ਕੇ ਨੈਤਿਕਤਾ ਦੇ ਆਧਾਰ ਤੇ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਆ ਤਾਂ ਛੱਡ ਦਿਓ ਕਿਉਂਕਿ ਪੰਜਾਬ ਨਹੀਂ ਅਫੋਰਡ ਕਰ ਸਕਦਾ ਇਹ ਚੀਜ਼ਾਂ ਬਹੁਤ ਮੁਸ਼ਕਿਲ ਦੇ ਨਾਲ ਆਪਾਂ ਬਚੀਆਂ ਇਹ ਚੀਜ਼ਾਂ ਤੋਂ ਤੇ ਹੁਣ ਥੋੜੀ ਨਲਾਇਕੀ ਥੋੜੀ ਨਾਕਾਮੀ ਕਰਕੇ ਦੁਬਾਰਾ ਉਸੇ ਦੌਰ ਚ ਪੰਜਾਬ ਤੱਕ ਗਿਆ ਜਾਨ ਇਸ ਗੱਲ ਦੀ ਜਵਾਬ ਦੇ ਅੱਜ ਪੰਜਾਬੀਆਂ ਨੂੰ ਸਾਹਮਣੇ ਆ ਕੇ ਆ ਪਤਾ ਐਵੇਂ ਹੀ ਰੌਲਾ ਪਾਈ ਜਾਂਦੇ ਮਨੋਰੰਜਨ ਕਾਲਿਆ ਸਾਹਿਬ ਦੇ ਘਰ ਬੰਬ ਥੋੜਾ ਫਟਿਆ ਇਹ ਤਾਂ ਗੱਡੀ ਦਾ ਟਾਇਰ ਫਟਿਆ ਕਿਉਂ ਡੀਜੀਪੀ ਸਾਹਿਬ ਇਹੀ ਕਹਿੰਦੀ ਹੈ ਨਾ ਪੰਜਾਬ ਪੁਲਿਸ ਪਰ ਕਮਾਲ ਦੀ ਗੱਲ ਹੈ ਕਿ ਸਫਾਈ ਟੀਮਾਂ ਤਾਂ ਪੰਜਾਬ ਪੁਲਿਸ ਨੇ ਐਸੀਆਂ ਲਿਆਂਦੀਆਂ ਨੇ ਜਿਵੇਂ ਥਾਣਿਆਂ ਚ ਗ੍ਰੇਨੇਡ ਹੁੰਦਾ ਬਾਅਦ ਚ ਸਾਫ ਸਫਾਈ ਕਰਕੇ ਕਹਿੰਦੇ ਉਹ ਤਾਂ ਕੁਝ ਨਹੀਂ ਹੋਇਆ ਇਹ ਤਾਂ ਮਨਰੰਜਨ ਕਾਲਿਆ ਸਾਹਿਬ ਘਰ ਚ ਮੌਜੂਦ ਸੀ ਉਹਨਾਂ ਦਾ ਪਰਿਵਾਰ ਮੌਜੂਦ ਸੀ ਜੇ ਕਿਤੇ ਬਾਹਰ ਅੰਦਰ ਗਏ ਹੁੰਦੇ ਉਹਨਾਂ ਦੇ ਆਂਦਿਆਂ ਨੂੰ ਐਸੀ ਸਫਾਈ ਕਰਨੀ ਸੀ ਉਹਨਾਂ ਨੂੰ ਇਨੀ ਪਤਾ ਲੱਗਣਾ ਸੀ ਕਿ ਭਾਈ ਘਰ ਦੇ ਵਿੱਚ ਗਰਨੇਡ ਅਮਲਾ ਹੋ ਗਿਆ ਮੈਂ ਡੀਜੀਪੀ ਸਾਹਿਬ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਬਿਮਾਰੀ ਹੈ ਇਹ ਗੈਂਗਰੀਨ ਵਾਂਗੂ ਫੈਲ ਰਹੀ ਹੈ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਉੱਤੇ ਪੱਟੀਆਂ ਰੱਖ ਰਹੀ ਹੈ ਕਿ ਪਤਾ ਨਾ ਲੱਗ ਜੇ ਪਰ ਪੱਟੀਆਂ ਰੱਖਣ ਦੇ ਨਾਲ ਕੀ ਅੰਦਰਲੇ ਜਿਹੜੇ ਹਾਲਾਤ ਨੇ ਉਹ ਠੀਕ ਹੋ ਜਾਣਗੇ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਅਟੈਕ ਕੀਤਾ ਜਾ ਰਿਹਾ। ਪਹਿਲਾਂ ਪੰਜਾਬ ਸਰਕਾਰ ਦੇ ਥਾਣਿਆਂ ਦੇ ਉੱਤੇ ਹਮਲਾ ਹੋਇਆ। ਥਾਣਿਆਂ ਦੀਆਂ ਪੱਕੰਧਾ ਉੱਚੀਆਂ 'ਚ ਕਾਲੀਆਂ ਨੈੱਟ ਲਾਉਣ ਲੱਗ ਗਏ। ਕਿ ਹੁਣ ਪੰਜਾਬ ਦੇ ਲੋਕ ਕੰਧਾਂ ਉੱਚੀਆਂ 'ਚ ਕਾ ਕੇ ਘਰਾਂ 'ਤੇ ਨੈੱਟ ਪਾ ਲੈਣ। ਇਹ ਹਾਲਾਤ ਬਣਾਤੇ ਪੰਜਾਬ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਵਿੱਚ ਹਮਲਾ ਹੋਇਆ। ਔਰ ਜਿਹਨੇ ਗੋਲੀ ਚਲਾਈ ਉਹਨੂੰ ਕਿਸ ਤਰੀਕੇ ਪੰਜਾਬ ਪੁਲਿਸ ਨੇ ਬਚਾਇਆ ਇਹ ਸਾਰਿਆਂ ਨੇ ਦੇਖਿਆ। ਮਤਲਬ ਕੱਲਾ ਬਚਾਇਆ ਨਹੀਂ। ਪਹਿਲਾਂ ਲਿਆਂਦਾ ਉੱਥੇ ਤੁਹਾਡਾ ਐਸਪੀ ਉਹਨੂੰ ਰੈਕੀ ਕਰਾ ਰਿਹਾ ਫਿਰ ਹਮਲਾ ਕਰਕੇ ਉਹਦਾ ਚਲਾਨ ਇਸ ਤਰੀਕੇ ਪੇਸ਼ ਕੀਤਾ ਗਿਆ ਕਮਾਲ ਹੀ ਕਰਤੀ ਐਸਾ ਚਲਾਨ ਪੰਜਾਬ ਦੀ ਹਿਸਟਰੀ ਚ ਨਹੀਂ ਕਿਸੇ ਨੇ ਦੇਖਿਆ ਫਿਰ ਇੱਕ ਸਿਆ ਆਮ ਆਦਮੀ ਪਾਰਟੀ ਦੇ ਸਿਆਸੀ ਹਾਕਮਾਂ ਨੂੰ ਖੁਸ਼ ਕਰਨ ਦੇ ਲਈ ਵਿਕਰਮ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਘਟਾਤੀ ਫਿਰ ਪੰਜਾਬ ਸਰਕਾਰ ਦਾ ਇੱਕ ਸੀਨੀਅਰ ਅਧਿਕਾਰੀ ਮੈਨੂੰ ਸਿੱਧੀ ਜਾਨੋਂ ਮਾਰਨ ਦੀ ਧਮਕੀ ਦਿੰਦਾ ਤੇ ਉਸ ਧਮਕੀ ਦੇ ਵਿੱਚ ਜਤਿੰਦਰ ਪੰਗੂ ਇਹ ਕਬੂਲ ਕਰਦਾ ਕਿ ਹੁਣ ਤੱਕ 50 ਬੰਦੇ ਮਾਰ ਚੁੱਕੇ ਆ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਨਾਲੇ ਮੈਨੂੰ ਸੱਚ ਯਾਦ ਆ ਗਿਆ ਉਸ ਜਿਹੜੀ ਆਡੀਓ ਚ ਜਤਿੰਦਰ ਪੰਗੂ ਕਹਿੰਦਾ ਉਹ ਗ੍ਰਨੇਡ ਵੀ ਚਲਾ ਲੈਂਦਾ ਆਪਾਂ ਕੋਈ ਜਾਂਚ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਗ੍ਰਨੇਡ ਹਮਲੇ ਹੋ ਰਹੇ ਨੇ ਇਹ ਕੌਣ ਕਰ ਰਿਹਾ ਆਪਾਂ ਇਹਨਾਂ ਵੀ ਪੰਜਾਬ ਪੁਲਿਸ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਰਾਜਨੀਤੀ ਦੇ ਵਿੱਚ ਨਾ उलਜੀਏ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬੀਆਂ ਨੇ ਬਹੁਤ ਵੱਡੀ ਇੱਕ ਕੀਮਤ ਚੁਕਾਈ ਹੈ ਉਹ ਰੇ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ ਮਸਾਂ ਉਰੇ ਦੇ ਬਾਗਾਂ ਚ ਕੋਇਲਾਂ ਗਾਣ ਲੱਗੀਆਂ ਨੇ ਮਸਾਂ ਉਰੇ ਹਥਿਆਰਾਂ ਦੇ ਖੜਾਕ ਬੰਦ ਹੋ ਜਨੇ ਔਰ ਜਿਸ ਕਾਲੇ ਖੂਚ ਜਿਸ ਕਾਲੇ ਹਨੇਰੇ ਚ ਪੰਜਾਬ ਦੁਬਾਰਾ ਧੱਕਿਆ ਜਾ ਰਿਹਾ ਹੈ ਜੇ ਇੱਕ ਵਾਰ ਚਲਾ ਗਿਆ ਹੁਣ ਉਸ ਮੌਤ ਦੇ ਮੂੰਹ ਚੋਂ ਪੰਜਾਬ ਨੇ ਬਾਹਰ ਨਹੀਂ ਨਿਕਲਣਾ ਔਰ ਇਹਦੇ ਵਿੱਚ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਕੀ ਕੱਲੀ ਆਪਾਂ ਦਿੱਲੀ ਨੂੰ ਹੀ ਖੁਸ਼ਾਮਦ ਕਰਨਾ ਕਦੇ ਕੇਜਰੀਵਾਲ ਕਦੇ ਸੁਸੋਧਿਆ ਕਦੇ ਫਲਾਣਾ ਕੁਮਾਰ ਉਹਨਾਂ ਦੇ ਮਗਰ ਘੁੰਮ ਘੁੰਮ ਕੇ ਪੰਜਾਬ ਜਿਦਾ ਕਿ ਮੇਨ ਫੋਕਸ ਲਾ ਐਂਡ ਆਰਡਰ ਤੇ ਹੋਣਾ ਚਾਹੀਦਾ ਪੰਜਾਬ ਜਿਹੜਾ ਕਿ ਉਰੇ ਤਰੱਕੀ ਤੇ ਖੁਸ਼ਹਾਲੀ ਹੋਣੀ ਚਾਹੀਦੀ ਆ ਪਤਾ ਬਰਬਾਦੀ ਵੱਲ ਲੱਗੀ ਇਹ ਗੱਲਾਂ ਦੀ ਜ਼ਿੰਮੇਵਾਰੀ ਲੈ ਕੇ ਨੈਤਿਕਤਾ ਦੇ ਆਧਾਰ ਤੇ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਆ ਤਾਂ ਛੱਡ ਦੋ ਕਿਉਂਕਿ ਪੰਜਾਬ ਨਹੀਂ ਅਫੋਰਡ ਕਰ ਸਕਦਾ ਇਹ ਚੀਜ਼ਾਂ ਬਹੁਤ ਮੁਸ਼ਕਿਲ ਦੇ ਨਾਲ ਆਪਾਂ ਬਚੀਆਂ ਇਹ ਚੀਜ਼ਾਂ ਤੋਂ ਤੇ ਹੁਣ ਥੋੜੀ ਨਲਾਇਕੀ ਥੋੜੀ ਨਾਕਾਮੀ ਕਰਕੇ ਦੁਬਾਰਾ ਉਸੇ ਦੌਰ 'ਚ ਪੰਜਾਬ ਤੱਕ ਗਿਆ ਇਸ ਗੱਲ ਦੀ ਜਵਾਬ ਦੇ ਅੱਜ ਪੰਜਾਬੀਆਂ ਨੂੰ ਸਾਹਮਣੇ ਆ ਕੇ ਅਬ ਪਤਾ ਐਵੇਂ ਰੋਲਾ ਪਾਈ ਜਾਂਦੇ। ਮਨਰੰਜਨ ਕਾਲਿਆ ਸਾਹਿਬ ਦੇ ਘਰ ਬੰਬ ਥੋੜਾ ਫਟਿਆ। ਇਹ ਤਾਂ ਗੱਡੀ ਦਾ ਟਾਇਰ ਫਟਿਆ। ਕਿਉਂ ਡੀਜੀਪੀ ਸਾਹਿਬ? ਇਹੀ ਕਹਿੰਦੀ ਹੈ ਨਾ ਪੰਜਾਬ ਪੁਲਿਸ। ਔਰ ਕਮਾਲ ਦੀ ਗੱਲ ਹੈ ਕਿ ਸਫਾਈ ਟੀਮਾਂ ਤਾਂ ਪੰਜਾਬ ਪੁਲਿਸ ਨੇ ਐਸੀਆਂ ਲਿਆਂਦੀਆਂ ਨੇ ਜਿਵੇਂ ਥਾਣਿਆਂ 'ਚ ਗ੍ਰੇਨੇਡ ਹੁੰਦਾ ਬਾਅਦ 'ਚ ਸਾਫ-ਸਫਾਈ ਕਰਕੇ ਕਹਿੰਦੇ ਉਹ ਤਾਂ ਕੁਝ ਨਹੀਂ ਹੋਇਆ। ਇਹ ਤਾਂ ਮਨਰੰਜਨ ਕਾਲਿਆ ਸਾਹਿਬ ਘਰ 'ਚ ਮੌਜੂਦ ਸੀ, ਉਹਨਾਂ ਦਾ ਪਰਿਵਾਰ ਮੌਜੂਦ ਸੀ। ਜੇ ਕਿਤੇ ਬਾਹਰ ਅੰਦਰ ਗਏ ਹੁੰਦੇ। ਉਹਨਾਂ ਦੇ ਆਂਦਿਆਂ ਨੂੰ ਐਸੀ ਸਫਾਈ ਕਰਨੀ ਸੀ ਉਹਨਾਂ ਨੂੰ ਨਹੀਂ ਪਤਾ ਲੱਗਣਾ ਸੀ ਕਿ ਭਾਈ ਘਰ ਦੇ ਵਿੱਚ ਗਰਨੇਡ ਅਮਲਾ ਹੋ ਗਿਆ ਮੈਂ ਡੀਜੀਪੀ ਸਾਹਿਬ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਬਿਮਾਰੀ ਹੈ ਇਹ ਗੈਂਗਰੀਨ ਵਾਂਗੂ ਫੈਲ ਰਹੀ ਹੈ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਉੱਤੇ ਪੱਟੀਆਂ ਰੱਖ ਰਹੀ ਹੈ ਕਿ ਪਤਾ ਨਾ ਲੱਗ ਜੇ ਪਰ ਪੱਟੀਆਂ ਰੱਖਣ ਦੇ ਨਾਲ ਕੀ ਅੰਦਰਲੇ ਜਿਹੜੇ ਹਾਲਾਤ ਨੇ ਉਹ ਠੀਕ ਹੋ ਜਾਣਗੇ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਅਟੈਕ ਕੀਤਾ ਜਾ ਰਿਹਾ ਹੈ ਕੱਲਾ ਪੰਜਾਬ ਸਰਕਾਰ ਦੇ ਥਾਣਿਆਂ ਦੇ ਉੱਤੇ ਹਮਲਾ ਹੋਇਆ ਥਾਣਿਆਂ ਦੀ ਆਪਾਂ ਕੰਧਾਂ ਉੱਚੀਆਂ ਚਕਾਲੀਆਂ ਨੈੱਟ ਲਾਣ ਲੱਗੇ ਕਿ ਹੁਣ ਪੰਜਾਬ ਦੇ ਲੋਕ ਕੰਧਾਂ ਉੱਚੀਆਂ ਚੁਕਾ ਕੇ ਘਰਾਂ ਤੇ ਨੈੱਟ ਪਾ ਲੈਣ ਇਹ ਹਾਲਾਤ ਬਣਾਤੇ ਪੰਜਾਬ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਵਿੱਚ ਹਮਲਾ ਹੋਇਆ ਔਰ ਜਿਹਨੇ ਗੋਲੀ ਚਲਾਈ ਉਹਨੂੰ ਕਿਸ ਤਰੀਕੇ ਪੰਜਾਬ ਪੁਲਿਸ ਨੇ ਬਚਾਇਆ ਇਹ ਸਾਰਿਆਂ ਨੇ ਦੇਖਿਆ ਮਤਲਬ ਕੱਲਾ ਬਚਾਇਆ ਨਹੀਂ ਪਹਿਲਾਂ ਲਿਆਂਦਾ ਉੱਥੇ ਤੁਹਾਡਾ ਐਸਪੀ ਉਹਨੂੰ ਰੈਕੀ ਕਰਾ ਰਿਆ ਫਿਰ ਹਮਲਾ ਕਰਕੇ ਉਹਦਾ ਚਲਾਨ ਕਿਸ ਤਰੀਕੇ ਪੇਸ਼ ਕੀਤਾ ਗਿਆ ਕਮਾਲ ਹੀ ਕਰਤੀ ਐਸਾ ਚਲਾਨ ਪੰਜਾਬ ਦੀ ਹਿਸਟਰੀ ਚ ਨਹੀਂ ਕਿਸੇ ਨੇ ਦੇਖਿਆ। ਫਿਰ ਇੱਕ ਸਿਆ ਆਮ ਆਦਮੀ ਪਾਰਟੀ ਦੇ ਸਿਆਸੀ ਹਕਾਮਾਂ ਨੂੰ ਖੁਸ਼ ਕਰਨ ਦੇ ਲਈ ਵਿਕਰਮ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਘਟਾਤੀ। ਫਿਰ ਪੰਜਾਬ ਸਰਕਾਰ ਦਾ ਇੱਕ ਸੀਨੀਅਰ ਅਧਿਕਾਰੀ ਮੈਨੂੰ ਸਿੱਧੇ ਜਾਨੋਂ ਮਾਰਨ ਦੀ ਧਮਕੀ ਦਿੰਦਾ ਤੇ ਉਸ ਧਮਕੀ ਦੇ ਵਿੱਚ ਜਤਿੰਦਰ ਪੰਗੂਏ ਕਬੂਲ ਕਰਦਾ ਕਿ ਹੁਣ ਤੱਕ 50 ਬੰਦੇ ਮਾਰ ਚੁੱਕੇ ਐ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਨਾਲੇ ਮੈਨੂੰ ਸੱਚ ਯਾਦ ਆ ਗਿਆ। ਉਸ ਜਿਹੜੀ ਆਡੀਓ ਚ ਤੇਜਿੰਦਰ ਪੰਗੂ ਕਹਿੰਦਾ ਉਹ ਗ੍ਰਨੇਡ ਵੀ ਚਲਾ ਲੰਦਾ ਆਪਾਂ ਕੋਈ ਜਾਂਚ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਗ੍ਰਨੇਡ ਹਮਲੇ ਹੋ ਰਹੇ ਨੇ ਇਹ ਕੌਣ ਕਰ ਰਿਹਾ ਆਪਾਂ ਇਹਨਾਂ ਵੀ ਪੰਜਾਬ ਪੁਲਿਸ ਨੂੰ ਮੈਂ ਬੇਨਤੀ ਕਰਨਾ ਕਿ ਆਪਾਂ ਰਾਜਨੀਤੀ ਦੇ ਵਿੱਚ ਨਾ उलਜੀਏ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬੀਆਂ ਨੇ ਬਹੁਤ ਵੱਡੀ ਇੱਕ ਕੀਮਤ ਚੁਕਾਈ ਹੈ ਔਰ ਇਹ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ ਮਸਾ ਔਰੇ ਦੇ ਬਾਗਾਂ ਚ ਕੋਇਲਾ ਗਾਣ ਲੱਗੀਆਂ ਨੇ ਮਸਾ ਔਰੇ ਹਥਿਆਰਾਂ ਦੇ ਖੜਾਕ ਬੰਦ ਹੋ ਗਏ ਔਰ ਜਿਸ ਕਾਲੇ ਖੂਚ ਜਿਸ ਕਾਲੇ ਹਨੇਰੇ ਚ ਪੰਜਾਬ ਦੁਬਾਰਾ ਤੱਕਿਆ ਜਾ ਰਿਹਾ ਜੇ ਇੱਕ ਵਾਰ ਚਲਾ ਗਿਆ ਹੁਣ ਉਸ ਮੌਤ ਦੇ ਮੂੰਹ ਚੋਂ ਪੰਜਾਬ ਨੇ ਬਾਹਰ ਨਹੀਂ ਨਿਕਲਣਾ ਔਰ ਇਹਦੇ ਵਿੱਚ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਕੀ ਕੱਲੀ ਆਪਾਂ ਦਿੱਲੀ ਨੂੰ ਹੀ ਖੁਸ਼ਾਮਦ ਕਰਨਾ ਕਦੇ ਕੇਜਰੀਵਾਲ ਕਦੇ ਸੁਸੋਧिया ਕਦੇ ਫਲਾਣਾ ਕੁਮਾਰ ਉਹਨਾਂ ਦੇ ਮਗਰ ਘੁੰਮ ਘੁੰਮ ਕੇ ਪੰਜਾਬ ਜਿਹਦਾ ਕਿ ਮੇਨ ਫੋਕਸ ਲਾਅ ਐਂਡ ਆਰਡਰ ਤੇ ਹੋਣਾ ਚਾਹੀਦਾ ਹੈ ਪੰਜਾਬ ਜਿਹੜਾ ਕਿ ਉਰੇ ਤਰੱਕੀ ਤੇ ਖੁਸ਼ਹਾਲੀ ਹੋਣੀ ਚਾਹੀਦੀ ਆ ਪਤਾ ਬਰਬਾਦੀ ਵੱਲੇ ਗਈ ਇਹ ਗੱਲਾਂ ਦੀ ਜ਼ਿੰਮੇਵਾਰੀ ਲੈ ਕੇ ਨੈਤਿਕਤਾ ਦੇ ਆਧਾਰ ਤੇ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਤਾਂ ਛੱਡ ਦਿਓ ਕਿਉਂਕਿ ਪੰਜਾਬ ਨਹੀਂ ਅਫੋਰਡ ਕਰ ਸਕਦਾ ਇਹ ਚੀਜ਼ਾਂ ਬਹੁਤ ਮੁਸ਼ਕਿਲ ਦੇ ਨਾਲ ਆਪਾਂ ਬਚਿਆ ਇਹ ਚੀਜ਼ਾਂ ਤੋਂ ਤੇ ਹੁਣ ਥੋੜੀ ਨਲਾਕੀ ਥੋੜੀ ਨਕਾਮੀ ਕਰਕੇ ਦੁਬਾਰਾ ਉਸੇ ਦੌਰ 'ਚ ਪੰਜਾਬ ਤੱਕ ਲਿਆ ਜਾ ਇਸ ਗੱਲ ਦੀ ਜਵਾਬ ਦੇ ਅੱਜ ਪੰਜਾਬੀਆਂ ਨੂੰ ਸਾਹਮਣੇ ਆ ਕੇ ਆਪਾਂ ਤਾਂ ਐਵੇਂ ਰੌਲਾ ਪਾਈ ਜਾਨੇ ਮਨਰੰਜਨ ਕਾਲੀਆ ਸਾਹਿਬ ਦੇ ਘਰ ਬੰਬ ਥੋੜਾ ਫਟਿਆ ਇਹ ਤਾਂ ਗੱਡੀ ਦਾ ਟਾਇਰ ਫਟਿਆ ਕਿਉਂ ਡੀਜੀਪੀ ਸਾਹਿਬ ਇਹੀ ਕਹਿੰਦੀ ਹੈ ਨਾ ਪੰਜਾਬ ਪੁਲਿਸ ਪਰ ਕਮਾਲ ਦੀ ਗੱਲ ਹੈ ਕਿ ਸਫਾਈ ਟੀਮਾਂ ਤਾਂ ਪੰਜਾਬ ਪੁਲਿਸ ਨੇ ਐਸੀਆਂ ਲਿਆਂਦੀਆਂ ਨੇ ਜਿਵੇਂ ਠਾਣਿਆਂ 'ਚ ਗ੍ਰਨੇਡ ਹੁੰਦਾ ਬਾਅਦ 'ਚ ਸਾਫ ਸਫਾਈ ਕਰਕੇ ਕਹਿੰਦੇ ਉਹ ਤਾਂ ਕੁਝ ਨਹੀਂ ਹੋਇਆ ਇਹ ਤਾਂ ਮਨਰੰਜਨ ਕਾਲੀਆ ਸਾਹਿਬ ਘਰ 'ਚ ਮੌਜੂਦ ਸੀ ਉਹਨਾਂ ਦਾ ਪਰਿਵਾਰ ਮੌਜੂਦ ਸੀ ਜੇ ਕਿਤੇ ਬਾਹਰ ਅੰਦਰ ਗਏ ਹੁੰਦੇ ਉਹਨਾਂ ਦੇ ਆਂਦਿਆਂ ਨੂੰ ਐਸੀ ਸਫਾਈ ਕਰਨੀ ਸੀ ਉਹਨਾਂ ਨੂੰ ਇਨੀ ਪਤਾ ਲੱਗਣਾ ਸੀ ਕਿ ਭਾਈ ਘਰ ਦੇ ਵਿੱਚ ਗ੍ਰਨੇਡ ਅੰਬਲਾ ਗਿਆ ਮੈਂ ਡੀਜੀਪੀ ਸਾਹਿਬ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਇਹ ਜਿਹੜੀ ਬਿਮਾਰੀ ਹੈ ਇਹ ਗੈਂਗਰੀਨ ਵਾਂਗੂ ਫੈਲ ਰਹੀ ਹੈ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਉਤੇ ਪੱਟੀਆਂ ਰੱਖ ਰਹੀ ਐ ਕਿ ਪਤਾ ਨਾ ਲੱਗ ਜੇ ਪਰ ਪੱਟੀਆਂ ਰੱਖਣ ਦੇ ਨਾਲ ਕੀ ਅੰਦਰਲੇ ਜਿਹੜੇ ਹਾਲਾਤ ਨੇ ਉਹ ਠੀਕ ਹੋ ਜਾਣਗੇ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਅਟੈਕ ਕੀਤਾ ਜਾ ਰਿਹਾ ਪਹਿਲਾਂ ਪੰਜਾਬ ਸਰਕਾਰ ਦੇ ਥਾਣਿਆਂ ਦੇ ਉੱਤੇ ਹਮਲਾ ਹੋਇਆ ਥਾਣਿਆਂ ਦੀ ਆ ਪੱਕੰਧਾ ਉੱਚੀਆਂ ਚਕਾਲੀਆਂ ਨੈਟ ਲਾਣ ਲੱਗ ਗਏ ਕਿ ਹੁਣ ਪੰਜਾਬ ਦੇ ਲੋਕ ਕੰਧਾਂ ਉੱਚੀਆਂ ਚਕਾ ਕੇ ਘਰਾਂ ਤੇ ਨੈਟ ਪਾ ਲੈਣ ਇਹ ਹਾਲਾਤ ਬਣਾਤੇ ਪੰਜਾਬ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਵਿੱਚ ਹਮਲਾ ਹੋਇਆ ਔਰ ਜਿਹਨੇ ਗੋਲੀ ਚਲਾਈ ਉਹਨੂੰ ਕਿਸ ਤਰੀਕੇ ਪੰਜਾਬ ਪੁਲਿਸ ਨੇ ਬਚਾਇਆ ਇਹ ਸਾਰਿਆਂ ਨੇ ਦੇਖਿਆ ਮਤਲਬ ਕੱਲਾ ਬਚਾਇਆ ਨਹੀਂ ਪਹਿਲਾਂ ਲਿਆਂਦਾ ਉੱਥੇ ਤੁਹਾਡਾ ਐਸਪੀ ਨੂੰ ਰੇਕੀ ਕਰਾ ਰਿਆ ਫਿਰ ਹਮਲਾ ਕਰਕੇ ਉਹਦਾ ਚਲਾਨ ਇਸ ਤਰੀਕੇ ਪੇਸ਼ ਕੀਤਾ ਗਿਆ ਕਮਾਲ ਹੀ ਕਰਤੀ ਐਸਾ ਚਲਾਨ ਪੰਜਾਬ ਦੀ ਹਿਸਟਰੀ ਚ ਨਹੀਂ ਕਿਸੇ ਨੇ ਦੇਖਿਆ ਫਿਰ ਇੱਕ ਆਮ ਆਦਮੀ ਪਾਰਟੀ ਦੇ ਸਿਆਸੀ ਆਕਾਮਾਂ ਨੂੰ ਖੁਸ਼ ਕਰਨ ਦੇ ਲਈ ਵਿਕਰਮ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਘਟਾਤੀ ਪਰ ਪੰਜਾਬ ਸਰਕਾਰ ਦਾ ਇੱਕ ਸੀਨੀਅਰ ਅਧਿਕਾਰੀ ਮੈਨੂੰ ਸਿੱਧੀ ਜਾਨੋਂ ਮਾਰਨ ਦੀ ਧਮਕੀ ਦਿੰਦਾ ਤੇ ਉਸ ਧਮਕੀ ਦੇ ਵਿੱਚ ਜਤਿੰਦਰ ਪੰਗੂ ਇਹ ਕਬੂਲ ਕਰਦਾ ਕਿ ਹੁਣ ਤੱਕ 50 ਬੰਦੇ ਮਾਰ ਚੁੱਕੇ ਐ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਨਾਲੇ ਮੈਨੂੰ ਸੱਚ ਯਾਦ ਆ ਗਿਆ ਉਸ ਜਿਹੜੀ ਆਡੀਓ 'ਚ ਤਾਂ ਜਤਿੰਦਰ ਪੰਗੂ ਕਹਿੰਦਾ ਉਹ ਗ੍ਰਨੇਡ ਵੀ ਚਲਾ ਲੈਂਦਾ ਆਪਾਂ ਕੋਈ ਜਾਂਚ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਗ੍ਰਨੇਡ ਹਮਲੇ ਹੋ ਰਹੇ ਨੇ ਇਹ ਕੌਣ ਕਰ ਰਹੇ ਆਪਾਂ ਇਹਨਾਂ ਵੀ ਪੰਜਾਬ ਪੁਲਿਸ ਨੂੰ ਮੈਂ ਬੇਨਤੀ ਕਰਨਾ ਕਿ ਆਪਾਂ ਰਾਜਨੀਤੀ ਦੇ ਵਿੱਚ ਨਾ उलਝੀਏ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬੀਆਂ ਨੇ ਬਹੁਤ ਵੱਡੀ ਇੱਕ ਕੀਮਤ ਚੁਕਾਈ ਹੈ ਔਰ ਇਹ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ ਮਸਾ ਔਰੇ ਦੇ ਬਾਗਾਂ 'ਚ ਕੋਇਲਾ ਗਾਣ ਲੱਗੀਆਂ ਨੇ ਮਸਾ ਔਰੇ ਹਥਿਆਰਾਂ ਦੇ ਖੜਾਕ ਬੰਦ ਹੋ ਜ ਨੇ ਔਰ ਜਿਸ ਕਾਲੇ ਖੂਚ ਜਿਸ ਕਾਲੇ ਹਨੇਰੇ 'ਚ ਪੰਜਾਬ ਦੁਬਾਰਾ ਤੱਕਿਆ ਜਾ ਰਿਹਾ ਜੇ ਇੱਕ ਵਾਰ ਚਲਾ ਗਿਆ ਹੁਣ ਉਸ ਮੌਤ ਦੇ ਮੂੰਹ 'ਚੋਂ ਪੰਜਾਬ ਨੇ ਬਾਹਰ ਨਹੀਂ ਨਿਕਲਣਾ ਔਰ ਇਹਦੇ ਵਿੱਚ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਕੀ ਇਕੱਲੀ ਆਪਾਂ ਦਿੱਲੀ ਨੂੰ ਹੀ ਖੁਸ਼ਾਮਦ ਕਰਨਾ ਹੈ ਕਦੇ ਕੇਜਰੀਵਾਲ ਕਦੇ ਸੁਸੋਧਿਆ ਕਦੇ ਫਲਾਣਾ ਕੁਮਾਰ ਉਹਨਾਂ ਦੇ ਮਗਰ ਘੁੰਮ ਘੁੰਮ ਕੇ ਪੰਜਾਬ ਜਿਹਦਾ ਕਿ ਮੇਨ ਫੋਕਸ ਲਾ ਐਂਡ ਆਰਡਰ ਤੇ ਹੋਣਾ ਚਾਹੀਦਾ ਹੈ ਪੰਜਾਬ ਜਿਹੜਾ ਕਿ ਉਰੇ ਤਰੱਕੀ ਤੇ ਖੁਸ਼ਹਾਲੀ ਹੋਣੀ ਚਾਹੀਦੀ ਆ ਆਪਾਂ ਤਾਂ ਬਰਬਾਦੀ ਵੱਲ ਲੇ ਗਏ ਇਹ ਗੱਲਾਂ ਦੀ ਜ਼ਿੰਮੇਵਾਰੀ ਲੈ ਕੇ ਨੈਤਿਕਤਾ ਦੇ ਆਧਾਰ ਤੇ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਉਹਦਾ ਛੱਡ ਦੋ ਕਿਉਂਕਿ ਪੰਜਾਬ ਨਹੀਂ ਅਫੋਰਡ ਕਰ ਸਕਦਾ ਇਹ ਚੀਜ਼ਾਂ ਬਹੁਤ ਮੁਸ਼ਕਿਲ ਦੇ ਨਾਲ ਆਪਾਂ ਬਚੀਆਂ ਇਹ ਚੀਜ਼ਾਂ ਤੋਂ ਤੇ ਹੁਣ ਥੋੜੀ ਨਲਾਇਕੀ ਥੋੜੀ ਨਾਕਾਮੀ ਕਰਕੇ ਦੁਬਾਰਾ ਉਸੇ ਦੌਰ ਚ ਪੰਜਾਬ ਤੱਕ ਗਿਆ ਜਾਨ ਇਸ ਗੱਲ ਦੀ ਜਵਾਬ ਦੇ ਅੱਜ ਪੰਜਾਬੀਆਂ ਨੂੰ ਸਾਹਮਣੇ ਆ ਕੇ ਆ ਪਤਾ ਐਵੇਂ ਹੀ ਰੌਲਾ ਪਾਈ ਜਾਂਦੇ ਮਨੋਰੰਜਨ ਕਾਲਿਆ ਸਾਹਿਬ ਦੇ ਘਰ ਬੰਬ ਥੋੜਾ ਫਟਿਆ ਇਹ ਤਾਂ ਗੱਡੀ ਦਾ ਟਾਇਰ ਫਟਿਆ ਕਿਉਂ ਡੀਜੀਪੀ ਸਾਹਿਬ ਇਹੀ ਕਹਿੰਦੀ ਹੈ ਨਾ ਪੰਜਾਬ ਪੁਲਿਸ ਪਰ ਕਮਾਲ ਦੀ ਗੱਲ ਹੈ ਕਿ ਸਫਾਈ ਟੀਮਾਂ ਤਾਂ ਪੰਜਾਬ ਪੁਲਿਸ ਨੇ ਐਸੀਆਂ ਲਿਆਂਦੀਆਂ ਨੇ ਜਿਵੇਂ ਥਾਣਿਆਂ ਚ ਗ੍ਰੇਨੇਡ ਹੁੰਦਾ ਬਾਅਦ ਚ ਸਫਾਈ ਕਰਕੇ ਕਹਿੰਦੇ ਉਹ ਤਾਂ ਕੁਝ ਨਹੀਂ ਹੋਇਆ ਇਹ ਤਾਂ ਮਨੋਰੰਜਨ ਕਾਲਿਆ ਸਾਹਿਬ ਘਰ ਚ ਮੌਜੂਦ ਸੀ ਉਹਨਾਂ ਦਾ ਪਰਿਵਾਰ ਮੌਜੂਦ ਸੀ ਜੇ ਕਿਤੇ ਬਾਹਰ ਅੰਦਰ ਗਏ ਹੁੰਦੇ ਉਹਨਾਂ ਦੇ ਆਂਦਿਆਂ ਨੂੰ ਐਸੀ ਸਫਾਈ ਕਰਨੀ ਸੀ ਉਹਨਾਂ ਨੂੰ ਇਨੀ ਪਤਾ ਲੱਗਣਾ ਸੀ ਕਿ ਭਾਈ ਘਰ ਦੇ ਵਿੱਚ ਗਰਨੇਡ ਅਮਲਾ ਹੋ ਗਿਆ ਮੈਂ ਡੀਜੀਪੀ ਸਾਹਿਬ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਬਿਮਾਰੀ ਹੈ ਇਹ ਗੈਂਗਰੀਨ ਵਾਂਗੂ ਫੈਲ ਰਹੀ ਹੈ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਉਤੇ ਪੱਟੀਆਂ ਰੱਖ ਰਹੀ ਹੈ ਕਿ ਪਤਾ ਨਾ ਲੱਗ ਜੇ ਪਰ ਪੱਟੀਆਂ ਰੱਖਣ ਦੇ ਨਾਲ ਕੀ ਅੰਦਰਲੇ ਜਿਹੜੇ ਹਾਲਾਤ ਨੇ ਉਹ ਠੀਕ ਹੋ ਜਾਣਗੇ ਵ੍ਰੋਧੀ ਧਿਰ ਦੇ ਨੇਤਾਵਾਂ ਨੂੰ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਅਟੈਕ ਕੀਤਾ ਜਾ ਰਿਹਾ ਹੈ। ਪਹਿਲਾ ਪੰਜਾਬ ਸਰਕਾਰ ਦੇ ਥਾਣਿਆਂ ਦੇ ਉੱਤੇ ਹਮਲਾ ਹੋਇਆ। ਥਾਣਿਆਂ ਦੀਆਂ ਪੱਕੰδα ਉੱਚੀਆਂ 'ਚ ਕਾਲੀਆਂ ਨੈੱਟ ਲਾਉਣ ਲੱਗ ਗਏ। ਕਿ ਹੁਣ ਪੰਜਾਬ ਦੇ ਲੋਕ ਕੰਧਾਂ ਉੱਚੀਆਂ ਚੁਕਾ ਕੇ ਘਰਾਂ 'ਤੇ ਨੈੱਟ ਪਾ ਲੈਣ। ਇਹ ਹਾਲਾਤ ਬਣਾਤੇ ਪੰਜਾਬ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਵਿੱਚ ਹਮਲਾ ਹੋਇਆ। ਔਰ ਜਿਹਨੇ ਗੋਲੀ ਚਲਾਈ ਉਹਨੂੰ ਕਿਸ ਤਰੀਕੇ ਪੰਜਾਬ ਪੁਲਿਸ ਨੇ ਬਚਾਇਆ ਇਹ ਸਾਰਿਆਂ ਨੇ ਦੇਖਿਆ। ਮਤਲਬ ਕੱਲਾ ਬਚਾਇਆ ਨਹੀਂ। ਪਹਿਲਾ ਲਿਆਂਦਾ ਉੱਥੇ ਤੁਹਾਡਾ ਐਸਪੀ ਨੂੰ ਰੈਕੀ ਕਰਾ ਰਿਆ ਫਿਰ ਹਮਲਾ ਕਰਕੇ ਉਹਦਾ ਚਲਾਨ ਇਸ ਤਰੀਕੇ ਪੇਸ਼ ਕੀਤਾ ਗਿਆ ਕਮਾਲ ਹੀ ਕਰਤੀ ਐਸਾ ਚਲਾਨ ਪੰਜਾਬ ਦੀ ਹਿਸਟਰੀ ਚ ਨਹੀਂ ਕਿਸੇ ਨੇ ਦੇਖਿਆ ਫਿਰ ਇੱਕ ਸਿਆ ਆਮ ਆਦਮੀ ਪਾਰਟੀ ਦੇ ਸਿਆਸੀ ਹਾਕਮਾਂ ਨੂੰ ਖੁਸ਼ ਕਰਨ ਦੇ ਲਈ ਵਿਕਰਮ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਘਟਾਤੀ ਫਿਰ ਪੰਜਾਬ ਸਰਕਾਰ ਦਾ ਇੱਕ ਸੀਨੀਅਰ ਅਧਿਕਾਰੀ ਮੈਨੂੰ ਸਿੱਧੇ ਜਾਨੋਂ ਮਾਰਨ ਦੀ ਧਮਕੀ ਦਿੰਦਾ ਤੇ ਉਸ ਧਮਕੀ ਦੇ ਵਿੱਚ ਜਤਿੰਦਰ ਪੰਗੂ ਇਹ ਕਬੂਲ ਕਰਦਾ ਕਿ ਹੁਣ ਤੱਕ 50 ਬੰਦੇ ਮਾਰ ਚੁੱਕੇ ਆ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਨਾਲੇ ਮੈਨੂੰ ਸੱਚ ਯਾਦ ਆ ਗਿਆ ਉਸ ਜਿਹੜੀ ਆਡੀਓ ਚ ਤੇਜਿੰਦਰ ਪੰਘੂ ਕਹਿੰਦਾ ਉਹ ਗ੍ਰਨੇਡ ਵੀ ਚਲਾ ਲੈਂਦਾ ਆਪਾਂ ਕੋਈ ਜਾਂਚ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਗ੍ਰਨੇਡ ਹਮਲੇ ਹੋ ਰਹੇ ਨੇ ਇਹ ਕੌਣ ਕਰ ਰਿਹਾ ਆਪਾਂ ਇਹਨਾਂ ਵੀ ਪੰਜਾਬ ਪੁਲਿਸ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਰਾਜਨੀਤੀ ਦੇ ਵਿੱਚ ਨਾ उलਜੀਏ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬੀਆਂ ਨੇ ਬਹੁਤ ਵੱਡੀ ਇੱਕ ਕੀਮਤ ਚੁਕਾਈ ਹੈ ਔਰ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ ਮਸਾਂ ਉਰੇ ਦੇ ਬਾਗਾਂ ਚ ਕੋਇਲਾਂ ਗਾਣ ਲੱਗੀਆਂ ਨੇ ਮਸਾ ਉਰੇ ਹਥਿਆਰਾਂ ਦੇ ਖੜਾਕ ਬੰਦ ਹੋ ਜਨੇ ਔਰ ਜਿਸ ਕਾਲੇ ਖੂਚ ਜਿਸ ਕਾਲੇ ਹਨੇਰੇ ਚ ਪੰਜਾਬ ਦੁਬਾਰਾ ਤੱਕਿਆ ਜਾ ਰਿਹਾ ਜੇ ਇੱਕ ਵਾਰ ਚਲਾ ਗਿਆ ਹੁਣ ਉਸ ਮੌਤ ਦੇ ਮੂੰਹ ਚੋਂ ਪੰਜਾਬ ਨੇ ਬਾਹਰ ਨਹੀਂ ਨਿਕਲਣਾ ਔਰ ਇਹਦੇ ਵਿੱਚ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਕੀ ਕੱਲੀ ਆਪਾਂ ਦਿੱਲੀ ਨੂੰ ਹੀ ਖੁਸ਼ਾਮਦ ਕਰਨਾ ਕਦੇ ਕੇਜਰੀਵਾਲ ਕਦੇ ਸੁਸੋਧਿਆ ਕਦੇ ਫਲਾਣਾ ਕੁਮਾਰ ਉਹਨਾਂ ਦੇ ਮਗਰ ਘੁੰਮ ਘੁੰਮ ਕੇ ਪੰਜਾਬ ਜਿਹਦਾ ਕਿ ਮੇਨ ਫੋਕਸ ਲਾ ਐਂਡ ਆਰਡਰ ਤੇ ਹੋਣਾ ਚਾਹੀਦਾ ਪੰਜਾਬ ਜਿਹੜਾ ਕਿ ਉਰੇ ਤਰੱਕੀ ਤੇ ਖੁਸ਼ਹਾਲੀ ਹੋਣੀ ਚਾਹੀਦੀ ਆ ਪਤਾ ਬਰਬਾਦੀ ਵੱਲੇ ਗਈ ਇਹ ਗੱਲਾਂ ਦੀ ਜ਼ਿੰਮੇਵਾਰੀ ਲੈ ਕੇ ਨੈਤਿਕਤਾ ਦੇ ਆਧਾਰ ਤੇ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਆ ਤਾਂ ਛੱਡ ਦੋ ਕਿਉਂਕਿ ਪੰਜਾਬ ਨਹੀਂ ਅਫੋਰਡ ਕਰ ਸਕਦਾ ਇਹ ਚੀਜ਼ਾਂ ਬਹੁਤ ਮੁਸ਼ਕਿਲ ਦੇ ਨਾਲ ਆਪਾਂ ਬਚੀਆਂ ਇਹ ਚੀਜ਼ਾਂ ਤੋਂ ਤੇ ਹੁਣ ਥੋੜੀ ਨਲਾਇਕੀ ਥੋੜੀ ਨਾਕਾਮੀ ਕਰਕੇ ਦੁਬਾਰਾ ਉਸੇ ਦੌਰ ਚ ਪੰਜਾਬ ਤੱਕ ਗਿਆ ਜੇ ਇਸ ਗੱਲ ਦੀ ਜਵਾਬ ਦੇ ਅੱਜ ਪੰਜਾਬੀਆਂ ਨੂੰ ਸਾਹਮਣੇ ਆ ਕੇ ਵੀ ਰੋਲਾ ਪਾਈ ਜਾਨੇ ਮਨਰੰਜਨ ਕਾਲਿਆ ਸਾਹਿਬ ਦੇ ਘਰ ਬੰਬ ਥੋੜਾ ਫਟਿਆ ਇਹ ਤਾਂ ਗੱਡੀ ਦਾ ਟਾਇਰ ਫਟਿਆ ਕਿਉਂ ਡੀਜੀਪੀ ਸਾਹਿਬ ਇਹੀ ਕਹਿੰਦੀ ਹੈ ਨਾ ਪੰਜਾਬ ਪੁਲਿਸ ਔਰ ਕਮਾਲ ਦੀ ਗੱਲ ਹੈ ਕਿ ਸਫਾਈ ਟੀਮਾਂ ਤਾਂ ਪੰਜਾਬ ਪੁਲਿਸ ਨੇ ਐਸੀਆਂ ਲਿਆਂਦੀਆਂ ਨੇ ਜਿਵੇਂ ਠਾਣਿਆਂ 'ਚ ਗ੍ਰੇਨੇਡ ਹੁੰਦਾ ਬਾਅਦ 'ਚ ਸਾਫ ਸਫਾਈ ਕਰਕੇ ਕਹਿੰਦੇ ਉਹ ਤਾਂ ਕੁਝ ਨਹੀਂ ਹੋਇਆ ਇਹ ਤਾਂ ਮਨਰੰਜਨ ਕਾਲਿਆ ਸਾਹਿਬ ਘਰ 'ਚ ਮੌਜੂਦ ਸੀ ਉਹਨਾਂ ਦਾ ਪਰਿਵਾਰ ਮੌਜੂਦ ਸੀ ਜੇ ਕਿਤੇ ਬਾਹਰ ਅੰਦਰ ਗਏ ਹੁੰਦੇ ਉਹਨਾਂ ਦੇ ਆਂਦਿਆਂ ਨੂੰ ਐਸੀ ਸਫਾਈ ਕਰਨੀ ਸੀ ਉਹਨਾਂ ਨੂੰ ਨਹੀਂ ਪਤਾ ਲੱਗਣਾ ਸੀ ਕਿ ਭਾਈ ਘਰ ਦੇ ਵਿੱਚ ਗਰਨੇਟ ਅਮਲਾ ਹੋ ਗਿਆ ਮੈਂ ਡੀਜੀਪੀ ਸਾਹਿਬ ਤੁਨਹੇ ਗੱਲ ਪੁੱਛਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਬਿਮਾਰੀ ਹੈ ਇਹ ਗੈਂਗਰੀਨ ਵਾਂਗੂ ਫੈਲ ਰਹੀ ਹੈ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਉਤੇ ਪੱਟੀਆਂ ਰੱਖ ਰਹੀ ਹੈ ਕਿ ਪਤਾ ਨਾ ਲੱਗ ਜੇ ਪਰ ਪੱਟੀਆਂ ਰੱਖਣ ਦੇ ਨਾਲ ਕੀ ਅੰਦਰਲੇ ਜਿਹੜੇ ਹਾਲਾਤ ਨੇ ਉਹ ਠੀਕ ਹੋ ਜਾਣਗੇ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਅਟੈਕ ਕੀਤਾ ਜਾ ਰਿਹਾ ਪਹਿਲਾਂ ਪੰਜਾਬ ਸਰਕਾਰ ਦੇ ਥਾਣਿਆਂ ਦੇ ਉੱਤੇ ਹਮਲਾ ਹੋਇਆ ਥਾਣਿਆਂ ਦੀ ਆਪਾਂ ਕੰਧਾਂ ਉੱਚੀਆਂ ਚ ਕਾਲੀਆਂ ਨੈਟ ਲਾਣ ਲੱਗੇ ਕਿ ਹੁਣ ਪੰਜਾਬ ਦੇ ਲੋਕ ਕੰਧਾਂ ਉੱਚੀਆਂ ਚੁਕਾ ਕੇ ਘਰਾਂ ਤੇ ਨੈਟ ਪਾ ਲੈਣ ਇਹ ਹਾਲਾਤ ਬਣਾਤੇ ਪੰਜਾਬ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਵਿੱਚ ਹਮਲਾ ਹੋਇਆ ਔਰ ਜਿਹਨੇ ਗੋਲੀ ਚਲਾਈ ਉਹਨੂੰ ਕਿਸ ਤਰੀਕੇ ਪੰਜਾਬ ਪੁਲਿਸ ਨੇ ਬਚਾਇਆ ਇਹ ਸਾਰਿਆਂ ਨੇ ਦੇਖਿਆ ਮਤਲਬ ਕੱਲਾ ਬਚਾਇਆ ਨਹੀਂ ਪਹਿਲਾਂ ਲਿਆਂਦਾ ਉੱਥੇ ਤੁਹਾਡਾ ਐਸਪੀ ਉਹਨੂੰ ਰੈਕੀ ਕਰਾ ਰਿਹਾ ਫਿਰ ਹਮਲਾ ਕਰਕੇ ਉਹਦਾ ਚਲਾਨ ਜਿਸ ਤਰੀਕੇ ਪੇਸ਼ ਕੀਤਾ ਗਿਆ ਕਮਾਲ ਹੀ ਕਰਤੀ ਐਸਾ ਚਲਾਨ ਪੰਜਾਬ ਦੀ ਹਿਸਟਰੀ ਚ ਨਹੀਂ ਕਿਸੇ ਨੇ ਦੇਖਿਆ ਹੁਣ ਫਿਰ ਸਿਆ ਆਮ ਆਦਮੀ ਪਾਰਟੀ ਦੇ ਸਿਆਸੀ ਹਾਕਮਾਂ ਨੂੰ ਖੁਸ਼ ਕਰਨ ਦੇ ਲਈ ਵਿਕਰਮ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਘਟਾਤੀ ਫਿਰ ਪੰਜਾਬ ਸਰਕਾਰ ਦਾ ਇੱਕ ਸੀਨੀਅਰ ਅਧਿਕਾਰੀ ਮੈਨੂੰ ਸਿੱਧੇ ਜਾਨੋਂ ਮਾਰਨ ਦੀ ਧਮਕੀ ਦਿੰਦਾ ਤੇ ਉਸ ਧਮਕੀ ਦੇ ਵਿੱਚ ਜਤਿੰਦਰ ਪੰਗੂ ਇਹ ਕਬੂਲ ਕਰਦਾ ਕਿ ਹੁਣ ਤੱਕ 50 ਬੰਦੇ ਮਾਰ ਚੁੱਕੇ ਐ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਨਾਲੇ ਮੈਨੂੰ ਸੱਚ ਯਾਦ ਆ ਗਿਆ ਉਸ ਜਿਹੜੀ ਆਡੀਓ 'ਚ ਤਾਂ ਜਤਿੰਦਰ ਪੰਗੂ ਕਹਿੰਦਾ ਉਹ ਗ੍ਰੇਨੇਡ ਵੀ ਚਲਾ ਲੈਂਦਾ ਅੱਪਾ ਕੋਈ ਜਾਂਚ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਗ੍ਰਨੇਡ ਹਮਲੇ ਹੋ ਰਹੇ ਨੇ ਇਹ ਕੌਣ ਕਰ ਰਿਹਾ ਆ ਅੱਪਾ ਇੰਨਾ ਵੀ ਪੰਜਾਬ ਪੁਲਿਸ ਨੂੰ ਮੈਂ ਬੇਨਤੀ ਕਰਦਾ ਕਿ ਅਪਾ ਰਾਜਨੀਤੀ ਦੇ ਵਿੱਚ ਨਾ ਉਲਝੀਏ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬੀਆਂ ਨੇ ਬਹੁਤ ਵੱਡੀ ਇੱਕ ਕੀਮਤ ਚੁਕਾਈ ਹੈ ਔਰ ਇਹ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ ਮਸਾ ਔਰੇ ਦੇ ਬਾਗਾਂ 'ਚ ਕੋਇਲਾ ਗਾਣ ਲੱਗੀਆਂ ਨੇ ਮਸਾ ਔਰੇ ਹਥਿਆਰਾਂ ਦੇ ਖੜਾਕ ਬੰਦ ਹੋ ਗਏ ਨੇ ਔਰ ਜਿਸ ਕਾਲੇ ਖੂਹ 'ਚ ਜਿਸ ਕਾਲੇ ਹਨੇਰੇ 'ਚ ਪੰਜਾਬ ਦੁਬਾਰਾ ਤੱਕਿਆ ਜਾ ਰਿਹਾ ਹੈ ਜੇ ਇੱਕ ਵਾਰ ਚਲਾ ਗਿਆ ਹੁਣ ਉਸ ਮੌਤ ਦੇ ਮੂਹ ਚੋਂ ਪੰਜਾਬ ਨੇ ਬਾਹਰ ਨਹੀਂ ਨਿਕਲਣਾ ਔਰ ਇਹਦੇ ਵਿੱਚ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਕੀ ਕੱਲੀ ਆਪਾਂ ਦਿੱਲੀ ਨੂੰ ਹੀ ਖੁਸ਼ਾਮਦ ਕਰਨਾ ਕਦੇ ਕੇਜਰੀਵਾਲ ਕਦੇ ਸੁਸੋਧिया ਕਦੇ ਫਲਾਣਾ ਕੁਮਾਰ ਉਹਨਾਂ ਦੇ ਮਗਰ ਘੁੰਮ ਘੁੰਮ ਕੇ ਪੰਜਾਬ ਜਿਹਦਾ ਕਿ ਮੇਨ ਫੋਕਸ ਲਾਅ ਐਂਡ ਆਰਡਰ ਤੇ ਹੋਣਾ ਚਾਹੀਦਾ ਪੰਜਾਬ ਜਿਹੜਾ ਕਿ ਉਹਰੇ ਤਰੱਕੀ ਤੇ ਖੁਸ਼ਹਾਲੀ ਹੋਣੀ ਚਾਹੀਦੀ ਆਪਾਂ ਤਾਂ ਬਰਬਾਦੀ ਵੱਲ ਲੇ ਗਏ ਇਹ ਗੱਲਾਂ ਦੀ ਜ਼ਿੰਮੇਵਾਰੀ ਲੈ ਕੇ ਨੈਤਿਕਤਾ ਦੇ ਆਧਾਰ ਤੇ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਆ ਤਾਂ ਛੱਡੋ ਕਿਉਂਕਿ ਪੰਜਾਬ ਨਹੀਂ ਅਫੋਰਡ ਕਰ ਸਕਦਾ ਇਹ ਚੀਜ਼ਾਂ ਬਹੁਤ ਮੁਸ਼ਕਿਲ ਦੇ ਨਾਲ ਆਪਾਂ ਬਚੀਆਂ ਇਹ ਚੀਜ਼ਾਂ ਤੋਂ ਤੇ ਹੁਣ ਥੋੜੀ ਨਲਾਇਕੀ ਥੋੜੀ ਨਕਾਮੀ ਕਰਕੇ ਦੁਬਾਰਾ ਉਸੇ ਦੌਰ 'ਚ ਪੰਜਾਬ ਤੱਕ ਆ ਜਾ। ਇਸ ਗੱਲ ਦੀ ਜਵਾਬ ਦੇ ਅੱਜ ਪੰਜਾਬੀਆਂ ਨੂੰ ਸਾਹਮਣੇ ਆ ਕੇ